ਮੈਂ ਪੈਸਾ ਨਹੀਂ ਲੈਤਾ ਬਾਈ। ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਦਾ, ਜਿਵੇਂ ਕੁੱਤੀ ਸੀਗੀ, ਠੀਕ ਹੈ, ਨੂਰੀ ਨਾਮ ਦੀ ਕੁੱਤੀ ਆਈ ਸੀਗੀ।
ਹੂੰ ਹੂੰ
ਉਹਨੇ ਮਤਲਬ ਉਹ ਟਾਈਮਾਂ ਦੇ ਉੱਤੇ ਮੱਝ ਵੀ ਜਿਵੇਂ ਸੱਤ ਅੱਠ ਦੀ ਜੇ ਗੱਲ ਕਰੀਏ, ਅਸੀਂ ਮੱਝ ਉਨੱਤੀ ਕੁ ਹਜ਼ਾਰ ਦੀ ਵੇਚੀ ਸੀ, ਤੇ ਪਰ ਉਹ ਟਾਈਮਾਂ ਦੇ ਵਿੱਚ ਅਸੀਂ ਉਹ ਸੂਏ ਦੇ ਵਿੱਚ ਕਤੂਰਾ ਵੀ ਬੱਤੀ ਹਜ਼ਾਰ ਦਾ ਵੇਚਤਾ ਸੀ।
ਠੀਕ ਹੈ।
ਤੇ ਪਰ ਮੈਨੂੰ ਇੰਨਾ ਕੁ ਜ਼ਰੂਰ ਹੁੰਦਾ ਸੀਗਾ ਵੀ ਆਪਾਂ ਵਧਣਾ ਹੈ, ਵੀ ਆਪਾਂ ਉਹਨਾਂ ਦੇ ਪੈਸੇ ਵੀ ਫਾਲਤੂ ਖਰਾਬ ਨਹੀਂ ਕੀਤੇ, ਤੇ ਨਾ ਹੀ ਮਤਲਬ ਮੈਨੂੰ ਇੰਨੀ ਘਰਦਿਆਂ ਦੀ ਜ਼ਰੂਰ ਸਪੋਰਟ ਰਹੀ ਹੈ ਵੀ ਘਰਦਿਆਂ ਨੇ ਐ ਨਹੀਂ ਆਖਿਆ ਸੀਗਾ ਵੀ ਭਾਈ ਇੰਨੇ ਕੁ ਪੈਸੇ ਵੱਟੇ ਵੀ ਮੁੰਡਾ ਸਾਨੂੰ ਦੇ ਦੇ।
ਠੀਕ ਹੈ। ਹੂੰ
ਤੇ ਮੈਂ ਆਪਦੇ ਪੈਸਿਆਂ ਦੇ ਨਾਲ ਹੀ ਉਦੋਂ ਬਾਅਦ ਹੌਲੀ ਹੌਲੀ ਬਰੀਡ ਚੇਂਜ ਕਰਦਾ ਗਿਆ। ਤੇ ਜਦੋਂ ਅਮਰੀਕਾ ਵਾਲੇ ਕੁੱਤੇ ਆਉਣ ਲੱਗੇ ਜੀ, ਤਾਂ ਜਿਵੇਂ ਪਾਰਟਨਰ ਮੇਰਾ ਲੱਕੀ ਸੰਧੂ ਸੀ ਬਠਿੰਡੇ, ਸਭ ਤੋਂ ਪਹਿਲੀ ਮੀਟਿੰਗ ਇਹ ਲੀ ਦੀ ਲਗਾਇਆ ਸੀਗਾ, ਇਹਦੇ ਨਾਲ ਉਦੋਂ ਯਾਰੀ ਪੈ ਗਈ। ਤੇ ਫਿਰ ਸਾਡੇ ਨਾਲ ਬਾਈ ਗੁਰਜੰਟ ਜੁੜ ਗਿਆ ਅਮਰੀਕਾ ਤੋਂ। ਤੇ ਫਿਰ ਗੁਰਜੰਟ ਬਾਈ ਨੇ ਅਮਰੀਕਾ ਤੋਂ ਸਭ ਤੋਂ ਮਹਿੰਗਾ ਕੁੱਤਾ ਖਰੀਦ ਕੇ ਤੋਰਦਾ ਹੁੰਦਾ ਸੀ। ਤੇ ਅੱਜ ਤੱਕ ਵੀ ਆਪਾਂ ਇੰਟਰਵਿਊ ਦੇ ਵਿੱਚ ਵੀ ਇਹੀ ਗੱਲ ਤਾਂ ਦੱਸ ਰਹੇ ਹਾਂ ਤੇ ਵੀ ਜਿਹੜੀਆਂ ਯਾਰੀਆਂ ਹੁੰਦੀਆਂ ਇੱਕ ਭਰਾਵਾਂ ਨਾਲੋਂ ਵੀ ਵੱਧ ਹੁੰਦੀਆਂ।
ਹੂੰ ਹੂੰ
ਤਾਂ ਉਹਨੇ ਬਸ ਇੱਕ ਸਾਨੂੰ ਕਹਿੰਦਾ ਸੀ ਵੀ ਮੈਂ ਵਰਤਣਾ ਭਰਾਵਾਂ ਵਾਂਗੂ ਇੰਡੀਆ ਦੇ ਵਿੱਚ, ਪਰ ਉਹਨੇ ਡੌਗ ਦਾ ਕਿਤੇ ਬਾਈ ਸਾਨੂੰ ਪੈਸੇ ਨਹੀਂ ਦੱਸਿਆ ਸੀ। ਅਸੀਂ ਉਹਨੂੰ ਪੁੱਛਦੇ ਹੁੰਦੇ ਸੀ ਵੀ ਬਾਈ ਕਿੰਨੇ ਪੈਸੇ ਆਪਾਂ ਇਧਰੋਂ ਇਕੱਠੇ ਕਰੀਏ, ਬੱਚੇ ਵੇਚ ਲੈਣੇ। ਬਸ ਉਹਨੇ ਇੱਕ ਗੱਲ ਹੀ ਕਹਿਣੀ ਵੀ ਤੁਸੀਂ ਅੰਬ ਖਾਣੇ ਆ ਕਿ ਪੇੜ ਗਿਣਨੇ ਆ। ਤਾਂ ਉਹਨੇ ਸਾਤੋਂ ਨਾ ਤਾਂ ਪੈਸਾ ਕਿਤੇ ਬਾਹਰ ਮੰਗਵਾਇਆ ਸੀਗਾ। ਤੇ ਬਸ ਜਿਹੜੀ ਚੀਜ਼ ਅਸੀਂ ਕਹਿੰਦੇ ਸੀ ਵੀ ਬਈ ਆਹ ਬਲੱਡ ਬਾਹਲਾ ਫੇਮਸ ਆ, ਬੜਾ ਚੱਲਦਾ, ਤਾਂ ਵੀ ਯਾਰ ਆਹ ਕੁੱਤਾ ਚਾਹੀਦਾ, ਤਾਂ ਉਹ ਥੋੜੇ ਟਾਈਮ ਬਾਅਦੋਂ ਮਤਲਬ ਮੰਨ ਲਓ ਵੀ ਪਿਓ ਨੇ ਵੀ ਨਹੀਂ ਉਹਨੀਆਂ ਮਤਲਬ ਰੀਝਾਂ ਪਕਾਈਆਂ। ਤੇ ਜਦੋਂ ਅਸੀਂ ਕਹਿੰਦੇ ਸੀ ਆਹ ਕੁੱਤਾ ਬਈ ਚੰਗਾ, ਤਾਂ ਉਹਨੇ ਉਸ ਦਿਨ ਹੀ ਲੈ ਕੇ ਘਰੇ ਲੈ ਆਉਂਦਾ ਸੀ, ਕਹਿੰਦਾ ਸੀ ਚੱਕੋ ਵੀ ਮੁੰਡਿਓ ਵੀ ਆਹ ਕੁੱਤਾ ਆਪਣੇ ਕੋਲੇ ਆ ਗਿਆ। ਕੁੱਤੇ ਭੇਜਣ ਵਾਲੀ ਬਾਈ ਬਾਈ ਨੇ ਕੱਚ ਨਹੀਂ ਛੱਡੀ, ਤੇ ਉਹ ਕੁੱਤਿਆਂ ਦੇ ਪੈਸੇ ਨਾਲ ਇੱਧਰ ਕੰਮ ਤੋਰਨ ਵਾਲੇ ਅਸੀਂ ਕੱਚ ਨਹੀਂ ਛੱਡੀ ਬਾਈ ਕੋਈ ਵੀ।